ਹਾਂਜੀ ਵਿਦਿਆਰਥੀਓ, ਜੋ ਲੰਬੇ ਸਮੇਂ ਤੋਂ ਤੁਸੀਂ ਇੰਤਜ਼ਾਰ ਕਰ ਰਹੇ ਸੀ ਮੈਰੀਟੋਰੀਅਸ ਸਕੂਲਾਂ ਲਈ ਕਾਉਂਸਲਿੰਗ ਦਾ, ਜਿਹੜੀ ਕਾਉਂਸਲਿੰਗ 6/5/2024 ਤੋਂ ਜਿਹੜੀ ਸੰਭਾਵਨਾ ਬਣੀ ਹੋਈ ਹੈ ਸ਼ੁਰੂ ਹੋਣ ਦੀ ਜਿਹੜੀ ਕਾਉਂਸਲਿੰਗ ਆ, ਇਸ ਕਰਕੇ ਤੁਸੀਂ ਆਪਣੇ ਦਸਤਾਵੇਜ਼ ਨੇ ਜਿੰਨੇ ਵੀ ਉਹ ਤਿਆਰ ਰੱਖਣੇ ਨੇਗੇ। ਸੋ ਮੈਰੀਟੋਰੀਅਸ ਸਕੂਲਾਂ ਲਈ ਜਿਹੜੀ ਕਾਉਂਸਲਿੰਗ ਆ, ਉਹ 6/5/2024 ਤੋਂ ਜਿਹੜੀ ਸੰਭਾਵਨਾ ਹੈਗੀ ਸ਼ੁਰੂ ਹੋਣ ਦੀ, ਆਪਣੇ ਆਪਣੇ ਦਸਤਾਵੇਜ਼ ਜਿਹੜੇ ਤੁਸੀਂ ਤਿਆਰ ਰੱਖ ਲੈਣੇ ਨੇ। ਤਾਂ ਜਿਹੜੀ ਇਹ ਭਰੋਸੇਯੋਗ ਸੂਤਰਾਂ ਤੋਂ ਖਬਰ ਮਿਲੀ ਆ ਵੀ ਜਿਹੜੀ 6/5/2024 ਤੋਂ ਜਿਹੜੀ ਸ਼ੁਰੂ ਹੋ ਸਕਦੀ ਹੈਗੀ, ਤੇ ਜਿਹੜੀ ਇਹ ਹੋਏਗੀ, ਜਿਹੜੀ ਤੁਹਾਡਾ ਜਿਹੜਾ ਕਾਉਂਸਲਿੰਗ ਸ਼ਡਿਊਲ ਮੁਤਾਬਕ ਜਿਸ ਜਿਸ ਤਰ੍ਹਾਂ ਹਾਈ ਮੈਰਿਟ ਹੈਗੀ, ਉਸ ਤਰ੍ਹਾਂ ਦੇ ਨਾਲ ਬੱਚਿਆਂ ਦੀ ਸ਼ੁਰੂਆਤ ਹੋਏਗੀ। ਪਹਿਲੇ ਦਿਨ ਸਾਰੇ ਬੱਚਿਆਂ ਨੂੰ ਆਉਣ ਦੀ ਜ਼ਰੂਰਤ ਨਹੀਂ ਹੈਗੀ। ਜਿਸ ਤਰ੍ਹਾਂ ਦੇ ਨਾਲ ਜਿਹੜਾ ਤੁਹਾਡਾ ਰੈਂਕ ਸਿਸਟਮ ਹੈਗਾ, ਉਸ ਹਿਸਾਬ ਨਾਲ ਜਿਹੜਾ ਸ਼ਡਿਊਲ ਜਾਰੀ ਹੋਊਗਾ, ਉਸ ਹਿਸਾਬ ਨਾਲ ਤੁਸੀਂ ਜਿਹੜਾ ਆਉਣਾਗਾ। ਤਾਂ ਤੁਸੀਂ ਵੇਖ ਰਹੇ ਹੋਗੇ ਲਗਾਤਾਰ ਜਿਹੜਾ ਮੈਰੀਟੋਰੀਅਸ ਸਕੂਲਾਂ ਦੀਆਂ ਤਸਵੀਰਾਂ। ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਸਾਰੇ ਜਾਣਦੇ ਹੋ ਤੁਸੀਂ ਇਸ ਪ੍ਰਤੀ। 10 ਸਕੂਲ ਨੇ ਸਾਰੇ ਪੰਜਾਬ ਦੇ ਵਿੱਚ, ਅੰਮ੍ਰਿਤਸਰ, ਮੋਹਾਲੀ। ਵੇਖ ਰਹੇ ਹੋ ਸਾਰਾ ਤੁਸੀਂ ਜਿਹੜੇ ਵੱਖਰੇ ਵੱਖਰੇ ਸਕੂਲਾਂ ਦੀਆਂ ਤਸਵੀਰਾਂ, ਸ਼ਾਨਦਾਰ ਗਰਾਊਂਡ ਦੇਖ ਰਹੇ ਹੋਗੇ ਸਾਰੇ। ਤਾਂ ਬਹੁਤ ਸੋਹਣਾ ਜਿਹੜਾ ਪ੍ਰਕਿਰਤਿਕ ਮਾਹੌਲ ਹੈ ਇਹਨਾਂ ਸਕੂਲਾਂ ਦਾ। ਤਾਂ ਜਿਹੜਾ ਦੇਖ ਸਕਦੇ ਹੋ ਅੱਗੇ ਤੁਸੀਂ ਜਿਹੜਾ ਮੈਰੀਟੋਰੀਅਸ ਸਕੂਲਾਂ ਲਈ ਜਿਹੜੀ ਫੇਰ ਇੱਥੇ ਰੱਖੀ ਗਿਆ ਵੀ ਜਿਹੜੀ ਕਾਉਂਸਲਿੰਗ ਦੀ ਸੰਭਾਵਨਾ ਉਹ 6/5/2024 ਤੋਂ ਸ਼ੁਰੂ ਆ ਗਈ। ਤਲਵਾੜੇ ਹੈ ਸਕੂਲ, ਜਾਣਦੇ ਹੋ ਤੁਸੀਂ ਸਾਰਾ, 10 ਸਕੂਲ ਨੇਗੇ। ਮੋਹਾਲੀ, ਪਟਿਆਲਾ, ਬਠਿੰਡਾ, ਤਲਵਾੜਾ, ਲੁਧਿਆਣਾ, ਫਿਰੋਜ਼ਪੁਰ, ਵੱਖਰੇ ਵੱਖਰੇ ਜਿਹੜੇ 10 ਸਕੂਲ ਬਣਦੇ ਆ ਸਾਰੇ। ਠੀਕ ਹੈ ਜੀ। ਇਸ ਕਰਕੇ ਇਹ ਜਾਣਕਾਰੀ ਜਿਹੜੀ ਤੁਹਾਡੇ ਹਿੱਤ ਸਾਂਝੀ ਕੀਤੀ ਜਾ ਰਹੀ ਹੈ ਤਾਂ ਕਿ ਵੱਧ ਤੋਂ ਵੱਧ ਵਿਦਿਆਰਥੀਆਂ ਕੋਲ ਗੱਲ ਪਹੁੰਚੇ, ਉਹ ਆਪਣੇ ਦਸਤਾਵੇਜ਼ ਜਿਹੜੇ ਤਿਆਰ ਕਰ ਸਕਣ ਤੇ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਜਿਹੜਾ ਦਾਖਲਾ ਪ੍ਰਾਪਤ ਕਰ ਸਕਣ। ਸੋ ਵਿਦਿਆਰਥੀਓ, ਜਾਣਕਾਰੀ ਅੱਜ ਤੁਹਾਡੇ ਜਿਹੜੇ ਹਿੱਤ ਉਹ ਜਾਰੀ ਕੀਤੀ ਗਈ ਆ। ਸ਼ੁਕਰੀਆ, ਮਿਹਰਬਾਨੀ। ਇਸ ਨੂੰ ਲਾਈਕ ਕਮੈਂਟ ਕਰਿਓ ਤੇ ਅੱਗੇ ਜਿਹੜਾ ਸ਼ੇਅਰ ਕਰਨ ਦੀ ਖੇਚਲ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਤਰ੍ਹਾਂ ਦੀ ਜਿਹੜੀ ਕੋਈ ਵੀ ਅਪਡੇਟ ਆਏਗੀ, ਉਹ ਤੁਹਾਡੇ ਤੱਕ ਪਹੁੰਚਾਈ ਜਾਏਗੀ। ਤੇ ਜਿਹੜੀ ਪੇਪਰ ਮੈਰਿਟ ਆਧਾਰਿਤ ਹੋਵੇਗੀ ਕਾਉਂਸਲਿੰਗ, ਜਿਸ ਤਰ੍ਹਾਂ ਤੁਹਾਡਾ ਜਿਹੜਾ ਰੈਂਕ ਆਇਆ ਹੋਇਆਗਾ। ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ, ਧੰਨਵਾਦ।